ਇੱਕ ਬੰਦਾ ਇੱਕ ਦਰਖਤ ਦੇ ਥੱਲੇ ਗੂੜ੍ਹੀ ਛਾਂ ਦੇ ਵਿੱਚ ਮੰਜਾ ਡਾਹ ਕੇ ਪਿਆ ਹੈ ਅਤੇ ਉੱਪਰ ਵੱਲ ਪਤਲੀਆਂ ਪਤਲੀਆਂ ਵੇਲਾਂ ਹੁੰਦੀਆਂ ਹਨ ਤੇ ਵੇਲਾਂ ਨੂੰ ਵੱਡੇ ਵੱਡੇ ਹਦਵਾਣੇ ਜੋ ਕਿ ਤਿੰਨ ਕਿਲੋ, ਚਾਰ ਕਿਲੋ, ਪੰਜ ਕਿਲੋ ਦੇ ਵੀ ਹੁੰਦੇ ਹਨ। ਉਹਦੀ ਗਲਤੀ ਕੱਢਣਾ ਹੀ ਸਾਡੀ ਬਹੁਤ ਵੱਡੀ ਗਲਤੀ ਹੈ, ਜੋ ਕਿ ਅਸੀਂ ਕਦੇ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਇਹ ਕਹਾਣੀ ਜੋ ਰੱਬ ਦੁਆਰਾ ਸਾਰੇ ਜੀਵਾਂ ਨੂੰ ਆਕਾਰ ਦਿੱਤਾ ਗਿਆ ਹੈ ਉਸ ਤੇ ਆਧਾਰਿਤ ਹੈ। ਇੱਕ ਬੰਦਾ ਇੱਕ ਦਰਖਤ ਦੇ ਥੱਲੇ ਗੂੜ੍ਹੀ ਛਾਂ ਦੇ ਵਿੱਚ ਮੰਜਾ ਡਾਹ ਕੇ ਪਿਆ ਹੈ ਅਤੇ ਉੱਪਰ ਵੱਲ ਨੂੰ ਦੇਖ ਰਿਹਾ ਹੈ। ਉੱਪਰ ਵੱਲ ਨੂੰ ਦੇਖਦੇ ਦੇਖਦੇ ਉਹਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਕਿ ਇਹ ਜੋ ਅੰਬ ਦਾ ਦਰਖਤ ਹੈ, ਅੰਬ ਦੇ ਦਰਖਤ ਦੇ ਉੱਤੇ ਅੰਬ ਕਿੰਨੇ ਛੋਟੇ ਛੋਟੇ ਲੱਗੇ ਹੋਏ ਹਨ ਤੇ ਅੰਬ ਦਾ ਦਰਖਤ ਕਿੰਨਾ ਹੀ ਵਿਸ਼ਾਲ ਤੇ ਕਿੰਨਾ ਹੀ ਵੱਡਾ ਹੈ। ਤੇ ਦੂਸਰੇ ਪਾਸੇ ਜੇ ਆਪਾਂ ਦੇਖਦੇ ਹਾਂ, ਹਦਵਾਣੇ ਦੀਆਂ ਪਤਲੀਆਂ ਪਤਲੀਆਂ ਵੇਲਾਂ ਹੁੰਦੀਆਂ ਹਨ ਤੇ ਵੇਲਾਂ ਨੂੰ ਵੱਡੇ ਵੱਡੇ ਹਦਵਾਣੇ ਜੋ ਕਿ ਤਿੰਨ ਕਿਲੋ, ਚਾਰ ਕਿਲੋ, ਪੰਜ ਕਿਲੋ ਦੇ ਵੀ ਹੁੰਦੇ ਹਨ। ਤੇ ਪਰਮਾਤਮਾ ਨੂੰ ਲੱਗਦਾ ਹੈ ਪਤਾ ਨਹੀਂ ਲੱਗਿਆ ਵੀ ਕਿਸ ਹਿਸਾਬ ਦੇ ਨਾਲ ਕਿਸੇ ਨੂੰ ਕੀ ਆਕਾਰ ਦੇਣਾ, ਕਿਸੇ ਨੂੰ ਕੀ ਕਰਨਾ ਹੈ। ਬਾਹਲੀ ਗੱਲ ਸੀ ਤਾਂ ਮੇਰੇ ਤੋਂ ਪੁੱਛ ਲੈਂਦਾ। ਤਾਂ ਉਸ ਬੰਦੇ ਦੇ ਦਿਮਾਗ ਦੇ ਵਿੱਚ ਹੰਕਾਰ ਆ ਜਾਂਦਾ। ਥੋੜ੍ਹੇ ਚਿਰ ਤੋਂ ਬਾਅਦ ਉਸ ਨੂੰ ਉਸ ਮੰਜੇ ਤੇ ਪਏ ਨੂੰ ਹੀ ਨੀਂਦ ਆ ਜਾਂਦੀ ਹੈ ਕਿ ਉੱਤੋਂ ਇੱਕ ਅੰਬ ਡਿੱਗ ਪੈਂਦਾ ਹੈ, ਡਿੱਗ ਕੇ ਉਸ ਦੇ ਮੂੰਹ ਤੇ ਵੱਜਦਾ ਹੈ, ਤਾਂ ਉਸੇ ਵੇਲੇ ਉਸ ਦੀ ਜਾਗ ਖੁੱਲ੍ਹ ਜਾਂਦੀ ਹੈ ਅਤੇ ਉਸ ਵੇਲੇ ਉਸ ਦੇ ਦਿਮਾਗ ਦੇ ਵਿੱਚ ਜਦ ਹੀ ਇਹ ਗੱਲ ਆਉਂਦੀ ਹੈ, ਅਗਰ ਜੇ ਇਹ ਹਦਵਾਣਾ ਹੁੰਦਾ ਤਾਂ ਮੇਰਾ ਤਾਂ ਸਿਰ ਹੀ ਪਾਟ ਜਾਣਾ ਸੀ। ਸੋ ਦੋਸਤੋ, ਉਸ ਨੇ ਇਹ ਗੱਲ ਦੇ ਨਾਲ ਇਹ ਆਪਣੇ ਦਿਮਾਗ ਦੇ ਵਿੱਚ ਸਮਝ ਆਈ, ਉਸ ਨੇ ਇਹ ਸਿੱਟਾ ਕੱਢਿਆ ਕਿ ਅਗਰ ਪਰਮਾਤਮਾ ਜੋ ਕੁਝ ਕਰਦਾ ਹੈ, ਜੋ ਕੁਝ ਦਿੰਦਾ ਹੈ, ਜੋ ਕਿਸੇ ਦਾ ਆਕਾਰ ਬਣਾਉਂਦਾ ਹੈ, ਕੋਈ ਪਤਲਾ ਬਣਾਉਂਦਾ ਹੈ, ਕੋਈ ਮੋਟਾ ਬਣਾਉਂਦਾ ਹੈ, ਜਾਂ ਕੋਈ ਕੋਈ ਜੋ ਉਸ ਦੀ ਮਰਜ਼ੀ ਹੈ, ਉਸ ਮੁਤਾਬਕ ਉਸ ਨੇ ਜੋ ਕਿਸੇ ਦਾ ਵੀ ਆਕਾਰ ਦਿੱਤਾ ਹੈ, ਉਹ ਉਸ ਨੇ ਉਸ ਦੀ ਲੋੜ ਮੁਤਾਬਕ ਹੀ ਦਿੱਤਾ ਹੈ। ਸੋ ਦੋਸਤੋ, ਇਸ ਦੇ ਵਿੱਚ ਅਸੀਂ ਪਰਮਾਤਮਾ ਦੀ ਕਿਸੇ ਵੀ ਤਰ੍ਹਾਂ ਗਲਤੀ ਨਹੀਂ ਕੱਢ ਸਕਦੇ। ਉਸ ਦੀ ਗਲਤੀ ਕੱਢਣਾ ਹੀ ਸਾਡੀ ਬਹੁਤ ਵੱਡੀ ਗਲਤੀ ਹੈ, ਜੋ ਕਿ ਅਸੀਂ ਕਦੇ ਨਹੀਂ ਕਰਨੀ। ਅਸੀਂ ਪਰਮਾਤਮਾ ਦਾ ਸ਼ੁਕਰਾਨੇ ਦੇ ਵਿੱਚ ਹੀ ਰਹਿਣਾ ਹੈ। ਸੋ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ। ਤੁਹਾਡਾ ਆਪਣਾ Harinder Singh Passi. ਧੰਨਵਾਦ।